ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਰ, ਕਿੰਨੇ ਮੈਂਬਰਾਂ ਦੀ ਕਮੇਟੀ ਹੈ ਔਰ ਕੀ ਸਰ, ਇਹ ਪਹਿਲੀ ਕਮੇਟੀ ਹੈ ਜਿਹੜੀ ਕਿ ਪੰਜਾਬ ਦੇ ਐਮਐਲਏ ਵੱਲੋਂ ਬਣਾਈ ਗਈ ਹੈ?
ਦੇਖੋ, ਮੇਰਾ ਹਲਕਾ ਫਿਰੋਜ਼ਪੁਰ ਦਿਹਾਤੀ ਔਰ ਵੈਸੇ ਤਾਂ ਅਸੀਂ ਸਾਰੇ ਹੀ ਇੱਕ ਟੀਮ ਵਰਕ ਦੇ ਵਿੱਚ ਕੰਮ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਜਾ ਕੇ ਕਿਸੇ ਪਲੇਟਫਾਰਮ ਦੇ ਉੱਤੇ ਕੋਈ ਟੀਮ ਇਦਾਂ ਦੀ ਜ਼ਰੂਰਤ ਹੁੰਦੀ ਹੈ ਜਿਹੜੇ ਕਿ ਪੂਰੇ ਹਲਕੇ ਨੂੰ ਮੈਨੇਜ ਕਰੇ ਔਰ ਪੂਰੇ ਹਲਕੇ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਹੋਣ ਵਾਲੇ ਨੇ, ਉਹਨਾਂ ਦੀ ਸਮੀਖਿਆ ਕਰੇ, ਉਹ ਵੇਖੇ ਵੀ ਉਹ ਸੁਚਾਰੂ ਰੂਪ ਨਾਲ ਚੱਲ ਰਹੇ ਨੇ, ਹਲਕਾ ਵਧੀਆ ਚੱਲ ਰਿਹਾ। ਉਹਦੇ ਵਾਸਤੇ ਅੱਜ ਮੈਂ ਆਪਣੇ ਹਲਕੇ ਲਈ ਇੱਕ ਸਲਾਹਕਾਰ ਕਮੇਟੀ, ਐਡਵਾਈਜ਼ਰੀ ਕਮੇਟੀ ਜਿਹੜੀ ਹੈਗੀ ਹੈ, ਅੱਜ ਅਸੀਂ ਉਹਦਾ ਗਠਨ ਕੀਤਾ। ਇਹਦੇ 'ਚ 11 ਮੈਂਬਰ ਨੇ। ਉਹ 11 ਮੈਂਬਰ ਜਿਹੜੇ ਹੈਗੇ ਨੇ, ਉਹਦੇ 'ਚ ਹਰ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਸ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ 'ਚ ਵਪਾਰੀ ਵੀ ਨੇ, ਕਿਸਾਨ ਵੀ ਨੇ, ਬੁੱਧੀਜੀਵੀ ਵੀ ਨੇ, ਡਾਕਟਰ ਵੀ ਨੇ, ਹਰ ਵਰਗ ਨੂੰ ਅਸੀਂ ਧਿਆਨ ਦੇ ਵਿੱਚ ਰੱਖਿਆ ਗਿਆ।
ਸਰ, ਇਹ ਕਾਰਜਕਾਰੀ ਕਮੇਟੀ ਦਾ ਸਰ ਕੰਮ ਕੀ ਮੇਨ ਹੋਏਗਾ? ਲੋਕਾਂ ਜਿਹੜੀ ਆਉਣ ਵਾਲੀ ਸਮੱਸਿਆ ਸੁਣੀਆਂ ਜਾਣਗੀਆਂ ਜਾਂ ਹੋਰ ਵੀ ਕੋਈ ਕਾਰੋਬਾਰ ਜਿਹੜੇ ਇਹਨਾਂ ਨੂੰ ਦਿੱਤੇ ਜਾਣਗੇ?
ਸਰ, ਸਲਾਹਕਾਰ ਕਮੇਟੀ ਦਾ ਮਤਲਬ ਹੈ ਕਿ ਮੈਨੂੰ ਮੇਰੇ ਹਲਕੇ ਦੇ ਵਿੱਚ ਹੋਣ ਵਾਲੇ ਸਾਰੇ ਡਿਵੈਲਪਮੈਂਟ ਜਿੰਨੇ ਵੀ ਕੰਮ ਨੇ ਔਰ ਹਲਕੇ ਦੇ ਮੁੱਦੇ ਨੇ, ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ, ਉਹਦੇ ਲੈ ਕੇ ਅਸੀਂ ਮਿਲ ਕੇ ਉਹਦਾ ਨਿਪਟਾਰਾ ਕਰਾਂਗੇ। ਇਹ ਮੈਨੂੰ ਅਸਿਸਟ ਕਰਨਗੇ, ਮੈਨੂੰ ਸਲਾਹ ਦੇਣਗੇ ਔਰ ਇਹ 11 ਦੇ 11 ਜਿਹੜੇ ਸਾਡੀ ਵਰਕਿੰਗ ਕਮੇਟੀ, ਜਿਹੜੀ ਐਡਵਾਈਜ਼ਰੀ ਕਮੇਟੀ ਦੇ ਜਿਹੜੇ ਮੈਂਬਰਸ ਨੇ, ਇਹ ਲੋਕਾਂ 'ਚ ਵੀ ਵਿਚਰਨਗੇ, ਲੋਕ ਵੀ ਇਹਨਾਂ ਨੂੰ ਸੰਪਰਕ ਕਰਨਗੇ ਤਾਂ ਕਿ ਅਸੀਂ ਹਲਕੇ ਦੀ ਜਿਹੜੀ ਤਰੱਕੀ ਹੈ, ਉਹ ਇੱਕ ਜੁਆਇੰਟ ਆਪਰੇਸ਼ਨ ਰਾਹੀਂ ਕਰਵਾਈਏ।